ਸਰ, ਲੁੱਟ ਹੋਈ ਹੈ।
ਕਿਹੜੀ ਜਗ੍ਹਾ ਤੇ?
Sir, D block Ranjit Avenue.
Code of conduct ਲੱਗਾ ਹੋਇਆ, ਇਲੈਕਸ਼ਨਾਂ ਦਾ ਟਾਈਮ, ਕਿੱਥੇ ਹੈ ਸਰਕਾਰ, ਕਿੱਥੇ ਹੈ ਪੁਲਿਸ, ਕਿੱਥੇ ਉਹ ਐਮਐਲਏ, ਕਿੱਥੇ ਹੈ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਦਲਾਅ ਲਿਆਵਾਂਗੇ? ਨਿੱਤ ਨਵੇਂ ਬੰਦੇ ਨਾਲ ਖੋਹ ਹੋ ਜਾਂਦੀ, ਚਾਹੇ ਡਿਲੀਵਰੀ ਬੁਆਏ ਕੋਈ ਵੀ ਹੋਵੇ, ਠੀਕ ਹੈ। ਰੋਜ਼ ਸਾਡੇ ਨਾਲ ਵਾਰਦਾਤਾਂ ਹੁੰਦੀਆਂ, ਅਸੀਂ ਕਿਹਨੂੰ ਜਾ ਕੇ ਕਹੀਏ? ਫਿਰ ਇਹਨਾਂ ਨੂੰ ਕਹੀਏ ਤੇ ਆ ਕੇ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ। ਕਾਹਦੀ ਪੁਲਿਸ ਕੰਮ ਕਰ ਰਹੀ? ਜਵਾਬ ਦੇਣ ਮੈਨੂੰ ਉੱਥੇ ਆ ਗਏ।
ਕਿੰਨੇ ਕੁ ਬੰਦੇ ਗਏ ਲੁੱਟ ਕਰਨ ਜਿਹੜੇ ਆਏ?
ਤਿੰਨ ਬੰਦੇ ਸੀ ਸਰ।
ਤੁਹਾਡੇ ਕੋਲ ਕੀ ਖੋਹ ਕੇ ਕੀ ਲੈ ਗਏ?
ਮੋਬਾਈਲ ਅਤੇ ਮੋਟਰਸਾਈਕਲ ਅਤੇ ਪੈਸੇ।
ਇੱਕ ਪਾਸੇ ਚੋਣ ਜਾਬਤਾ ਲੱਗਾ ਹੋਇਆ ਹੈ ਤੇ ਦੂਜੇ ਪਾਸੇ ਹਰ ਰੋਜ਼ ਨਵੀਆਂ ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਡਿਲੀਵਰੀ ਬॉय ਦੀ ਬਾਈਕ ਚੋਰੀ ਹੋ ਗਈ ਹੈ। Zomato DeliveryBoy ਕਿਸੇ ਦੇ ਘਰ ਪੀਜ਼ਾ ਡਿਲੀਵਰ ਕਰਨ ਗਿਆ ਤੇ ਮੌਕੇ ਤੇ ਕੁਝ ਅਣਪਛਾਤਿਆਂ ਦੇ ਵੱਲੋਂ ਉਸ ਦੀ ਬਾਈਕ ਨੂੰ ਚੋਰੀ ਕਰ ਲਿੱਤਾ ਗਿਆ। CCTV ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਗਈ ਹੈ। ਤੁਸੀਂ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਲੁੱਟ ਖੋਹ ਦੀਆਂ ਵਾਰਦਾਤਾਂ ਆਮ ਹੋ ਗਈਆਂ ਨੇ, ਪ੍ਰਸ਼ਾਸਨ ਸੁੱਤਾ ਹੋਇਆ ਹੈ। ਇੱਕ ਪਾਸੇ ਜਿੱਥੇ ਕਾਨੂੰਨ ਵਿਵਸਥਾ ਤੇ ਹਰ ਰੋਜ਼ ਨਵੇਂ ਸਵਾਲ ਖੜੇ ਹੁੰਦੇ ਨੇ, ਪਰ ਕਿਤੇ ਨਾ ਕਿਤੇ ਇਹ ਚਿੰਤਾ ਦਾ ਵਿਸ਼ੇ ਹੈ ਕਿਉਂਕਿ ਲਗਾਤਾਰ ਲੁੱਟ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ।
ਸਰ, ਲੁੱਟ ਹੋਈ ਹੈ।
ਕਿਹੜੀ ਜਗ੍ਹਾ ਤੇ?
Sir, D block Ranjit Avenue.
ਠੀਕ ਹੈ। ਕਿੰਨੇ ਕੁ ਬੰਦੇ ਗਏ ਲੁੱਟ ਕਰਨ ਜਿਹੜੇ ਆਏ?
ਤਿੰਨ ਬੰਦੇ ਸੀ ਸਰ।
ਤੁਹਾਡੇ ਕੋਲ ਕੀ ਖੋਹ ਕੇ ਕੀ ਲੈ ਗਏ?
ਮੋਬਾਈਲ ਅਤੇ ਮੋਟਰਸਾਈਕਲ ਅਤੇ ਪੈਸੇ।
ਪੈਸੇ ਕਿੰਨੇ ਗਏ?
ਪੈਸੇ 1502, 1400-1500 ਰੁਪਇਆ ਹੋਊਗਾ।
ਠੀਕ ਹੈ ਜੀ, ਮੈਂ ਜ਼ੋਮੈਟੋ 'ਤੇ ਕੰਮ ਕਰਦਾ ਵਾਂ। ਸਾਡੇ ਨਾਲ ਦੇਖੋ ਨਾ, ਇੰਨੇ ਬੰਦੇ ਆ, ਡੇਲੀ ਵਾਰਦਾਤਾਂ ਹੋ ਰਹੀਆਂ, ਕਦੀ ਰਾਮ ਤੀਰਥ ਰੋਡ ਹੋ ਰਹੀ, ਮਜੀਠੇ ਹੋ ਰਹੀ ਹੈ। ਇਹ ਪੋਸ਼ ਏਰੀਆ, ਠੀਕ ਹੈ ਨਾ ਨੂੰ ਕੋਡ ਆਫ ਕੰਡਕਟ ਲੱਗਾ ਹੋਇਆ, ਇਲੈਕਸ਼ਨਾਂ ਦਾ ਟਾਈਮ, ਕਿੱਥੇ ਹੈ ਸਰਕਾਰ, ਕਿੱਥੇ ਹੈ ਪੁਲਿਸ, ਕਿੱਥੇ ਉਹ ਐਮਐਲਏ, ਕਿੱਥੇ ਹੈ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਦਲਾਅ ਲਿਆਵਾਂਗੇ? ਕੋਈ ਬਦਲਾਅ ਨਹੀਂ ਹੋ ਰਿਹਾ। ਨਿਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਹੈ, ਨਿੱਤ ਨਵੇਂ ਬੰਦਿਆਂ ਨਾਲ ਖੋਹ ਹੋ ਜਾਂਦੀ, ਚਾਹੇ ਡਿਲੀਵਰੀ ਬੁਆਏ ਕੋਈ ਵੀ ਹੋਵੇ, ਠੀਕ ਹੈ। ਰੋਜ਼ ਸਾਡੇ ਨਾਲ ਵਾਰਦਾਤਾਂ ਹੁੰਦੀਆਂ, ਅਸੀਂ ਕਿਹਨੂੰ ਜਾ ਕੇ ਕਹੀਏ? ਫਿਰ ਇਹਨਾਂ ਨੂੰ ਕਹੀਏ ਤੇ ਆ ਕੇ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ। ਕਾਹਦੀ ਪੁਲਿਸ ਕੰਮ ਕਰ ਰਹੀ? ਜਵਾਬ ਦੇਣ ਮੈਨੂੰ ਉੱਥੇ ਆ ਗਏ। ਆਹ ਨਾਕਾ ਲੱਗਾ, ਉਹ ਚੌਂਕ ਕਿੰਨਾ ਕੁ ਦੂਰ ਹੈਗਾ, ਇੱਥੋਂ ਵਾਰਦਾਤਾਂ ਹੋ ਜਾਂਦੀਆਂ, ਡੇਲੀ ਵਾਰਦਾਤ ਹੁੰਦੀ ਹੈ, ਨਿੱਤ ਲੁੱਟ ਖੋਹ ਹੋ ਰਹੀ ਹੈ। ਕਿੱਥੇ ਆਏ ਹੋ ਬੰਦੇ? ਕੀ ਗੱਲ, ਪੁਲਿਸ ਨੂੰ ਕਾਬੂ ਨਹੀਂ ਆਉਂਦਾ?
ਪੁਲਿਸ ਕਹਿੰਦਾ ਜੀ ਫਲੈਗ ਮਾਰਚ ਵੀ ਕਰਦੇ ਆ।
ਕਿੱਥੇ ਫਲੈਗ ਮਾਰਚ? ਮੈਨੂੰ ਨਹੀਂ ਆਇਆ। ਮੈਨੂੰ ਆ ਕੇ ਖੁੱਲੀ ਬਹਿਸ ਕਰ ਲੈਣ ਮੇਰੇ ਨਾਲ ਆ ਕੇ ਕਿਤੇ ਵੀ। ਐਮਐਲਏ ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ, ਦੇਣ ਜਵਾਬ ਇੱਥੇ ਬੰਦਿਆਂ ਦਾ। ਇਹ ਬੰਦੇ ਦਾ ਖੋਹ ਹੋਇਆ, ਕੌਣ ਦੇਗਾ? ਕੌਣ ਦੇਗਾ, ਮੈਨੂੰ ਦੱਸ ਦੋ ਨਾ, ਕੋਈ ਦੇਣ ਵਾਲਾ ਹੈਗਾ? ਜਾਂ ਇਹ ਬੰਦੇ ਨੇ ਇੱਥੋਂ ਰੋਟੀ ਖਾਣੀ, ਆਪਾਂ ਵੀ ਇੱਥੋਂ ਖਾਣੀ। ਜੇ ਸਾਡੇ ਨਾਲ ਡੇਲੀ ਵਾਰਦਾਤ ਹੋਏਗੀ, ਆਪਾਂ ਕਿੱਥੇ ਜਾਣਾ?
ਪੁਲਿਸ ਨੂੰ ਕੰਮ ਵੀ ਰਾਤ ਦਾ ਹੈਗਾ ਤੇ
ਅਸੀਂ ਭਾਈ 24 ਘੰਟੇ ਕੰਮ ਕਰਦੇ ਹਾਂ, ਮਤਲਬ ਕਿ ਸਾਡੇ ਨਾਲ ਵਾਰਦਾਤਾਂ ਡੇਲੀ ਆਉਣਗੀਆਂ, ਅਸੀਂ ਕੰਮ ਹੁਣ ਅਨਸੇਫ ਏਰੀਆ ਚੱਲ ਜੇ, ਆਪਾਂ ਫੇਰ ਵੀ ਜਾਂਦੇ, ਕੋਈ ਗੱਲ ਨਹੀਂ, ਸਾਡਾ ਕੰਮ ਹੈਗਾ, ਠੀਕ ਹੈ।
1 ਸੇਫ ਏਰੀਆ ਭੇਜੇ ਜਾਂਦਾ ਵਾ।
ਜੇ ਨਾ ਕਰੀ ਸਾਡਾ ਇਨਸੈਂਟਿਵ ਮਰ ਜਾਂਦੇ, ਆਪਾਂ ਕੰਮ ਕਰਦੇ ਹਾਂ।
ਮਜੀਠੇ ਦੇ ਆਰਡਰ ਪੈਂਦੇ ਰਾਤ ਨੂੰ।
ਪਰ ਤੁਸੀਂ ਦੇਖੋ ਨਾ, ਇੰਨਾ ਬੰਦਾ ਹੈਗਾ ਵਾ, ਇੰਨੇ ਬੰਦਿਆਂ ਚੋਂ ਕਿੰਨੀਆਂ ਵਾਰੀ ਵਾਰਦਾਤਾਂ ਹੋਈਆਂ ਹੋਈਆਂ।
ਤੇ ਨਾ ਨੂੰ ਕਹਿੰਦੇ ਜੀ ਆਪਾਂ ਫਲੈਗ ਮਾਰਚ ਕੱਢਦੇ ਹਾਂ।
ਹੁਣ
ਕਿੱਥੇ ਕੱਢਦੇ? ਕਿੱਥੇ ਪੁਲਿਸ ਦੀ ਚੈਕਿੰਗ ਨਾ ਗਏ? ਦੱਸੋ ਮੈਨੂੰ ਨਾਕੇ।
ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਦਿੱਤੀ ਹੈ, ਪਰ ਮੈਨੂੰ ਇੱਕ ਗੱਲ ਜਾਣਨਾ ਯਾਰ, ਬੰਦੇ ਫੜਨ, ਸਾਡੇ ਬੰਦਿਆਂ ਨੂੰ ਇਨਸਾਫ ਚਾਹੀਦਾ, ਸਿੱਧੀ ਗੱਲ ਜੇ।
ਕੀ ਆ?
ਹੁਣ ਇਸ ਤੋਂ ਉੱਤੇ ਇਲਾਵਾ ਕੋਈ ਕੰਮ ਨਹੀਂ ਗਾ ਜੇ। ਇਹ ਇਲੈਕਸ਼ਨਾਂ ਟਾਈਮ ਆ ਜਾਂਦੇ, ਐਮਐਲਏ ਚੁੱਕ ਕੇ ਆ ਜਾਂਦਾ ਜੀ ਸਾਨੂੰ ਇਹ ਬਾਹਰੋਂ। ਕਿਸ ਕਰਕੇ? ਇਹ ਜਿੰਨੇ ਬੰਦੇ ਕੰਮ ਕਰਦੇ ਉਹਨਾਂ ਨੇ ਡੇਲੀ ਵਾਰਦਾਤਾਂ ਹੁੰਦੀਆਂ, ਉਹ ਕਿੱਥੇ ਜਵਾਬ ਦੇਣ? ਦੱਸੋ ਮੈਨੂੰ, ਇਹ ਬੰਦੇ ਕਿੱਥੇ ਜਾਣਗੇ? ਹੁਣ ਮੈਂ ਹੀ ਕੰਮ ਕਰਦਾ, ਮੇਰੀ 700-800 ਬਚਦਾ ਹੈਗਾ। ਜਦੋਂ ਮੈਂ ਮੋਟਰਸਾਈਕਲ ਹੀ ਮੇਰਾ ਚੋਰੀ ਹੋ ਗਿਆ, ਮੈਂ ਕੀ ਖਾਵਾਂਗਾ ਤੇ ਘਰੇ ਕੀ ਦੇਵਾਂਗਾ? ਜੇ ਆਪਾਂ ਕੋਈ ਸੈਲਫ ਡਿਫੈਂਸ ਦਾ ਡੰਡਾ ਵੀ ਰੱਖ ਲਈਏ ਨਾ, ਸਾਨੂੰ ਉਹ ਵੀ ਤੰਗ ਕੀਤਾ ਜਾਂਦਾ ਹੈ ਕਿ ਤੁਸੀਂ ਇਹ ਰੱਖਿਆ ਕਿਉਂ, ਕਿਸ ਕੰਮ ਵਾਸਤੇ ਰੱਖਿਆ, ਉਹਦਾ ਜਵਾਬ 100 ਜਵਾਬ ਦਿਓ। ਜੇ ਆਪਾਂ ਸੈਲਫ ਡਿਫੈਂਸ ਵਾਸਤੇ ਖੜੀਏ ਹੋਈਏ ਤਾਂ ਵੀ ਸਾਨੂੰ ਜਵਾਬ ਹੈ, ਨਾ ਕਰੀਏ ਤਾਂ ਵੀ ਜਵਾਬ। ਮਤਲਬ ਕਿ ਫਸਣਾ ਆਪਾਂ ਹੀ ਹੈ ਹਰ ਜਗ੍ਹਾ, ਠੀਕ ਆ, ਹਰ ਜਗ੍ਹਾ ਆਪਾਂ ਹੀ ਮਰੀਏ। ਕੀ ਗੱਲ, ਫੂਡ ਡਿਲੀਵਰੀ ਵਾਲੇ ਇਨਸਾਨ ਨਹੀਂ ਹੈਗੇ ਕਿ ਜਿਹੜਾ ਮਰਜ਼ੀ ਆਵੇ ਫੂਡ ਡਿਲੀਵਰੀ ਨੂੰ ਹੱਥ ਪਾ ਕੇ ਲੈ ਜਾਏ ਬੰਦੇ ਨੂੰ? ਕੀ ਗੱਲ, ਉਹਨਾਂ ਦੇ ਪਰਿਵਾਰ ਨਹੀਂ ਹੈਗੇ? ਜਿਹੜੇ ਬੰਦੇ ਖੋਹ ਕਰਨ ਵਾਲੇ ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਇਹ ਬੰਦੇ ਕਿੰਨੀ ਮਿਹਨਤ, ਆਪਾਂ 24 ਘੰਟੇ ਮਿਹਨਤ ਕਰ ਰਹੇ ਹਾਂ, ਗਰਮੀਆਂ 'ਚ ਮਿਹਨਤ ਕਰਦੇ, ਧੁੱਪੇ ਤੱਕ ਲੱਗੇ ਰਹਿੰਦੇ, ਕਿਸ ਕਰਕੇ? ਆਪਣਾ ਪਰਿਵਾਰ ਪਾਲਣਾ। ਤੇ ਸਰ ਇਹ ਆਮ ਦਾਤਰ ਵੇਖੋ ਨਾ, ਪੋਸ਼ ਏਰੀਆ, ਹਥਿਆਰ ਲੈ ਕੇ ਆਣਾ, ਪੁਲਿਸ ਕਹਿੰਦੀ ਜੀ ਆਪਾਂ ਕਾਬੂ ਕਰ ਰਹੇ ਹਾਂ। ਕਿੱਥੇ ਕਾਬੂ ਕੀਤਾ ਮੈਨੂੰ ਦੱਸੋ? ਸਰ ਇਹ ਆਮ ਹਥਿਆਰ ਲੈ ਕੇ ਆਏ, ਆਖਿਰ ਉਹ ਕਿਸੇ ਨਾ ਕਿਸੇ ਰਸਤੇ ਆਏ ਨਾ, ਕੋਈ ਬਾਹਰੋਂ ਤੇ ਨਹੀਂ ਆਏ ਉੱਡ ਕੇ, ਇੱਥੋਂ ਹੀ ਆਏ ਨਾ। ਕੀ ਗੱਲ, ਨਾਕੇ ਨਹੀਂ ਗਏ ਪੁਲਿਸ ਦੇ? ਕਿੱਥੇ ਨਾਕੇ ਲੱਗੇ ਮੈਨੂੰ ਦੱਸ ਦੇਣ। CCTV ਕੈਮਰੇ ਨੇ ਉਹਨੂੰ ਨਜ਼ਰ ਨਹੀਂ ਆ ਰਿਹਾ। ਕਿੱਡੀ ਕੁ ਵੱਡੀ ਗੱਲ ਹੈ ਕਿ ਦੱਸੋ ਨਾ ਮੈਨੂੰ ਪੁਲਿਸ ਵਾਸਤੇ।
ਜ਼ੋਮੈਟੋ ਕਰਮਚਾਰੀ ਨਾਲ ਪ੍ਰਿੰਸੀਪਲ ਹੈਗਾ ਜੀ, ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਜਿਹੜੀ ਬਾਈਕ ਹੈਗੀ ਉਹ ਖੋਹ ਹੋ ਗਈ ਹੈ ਜੀ, ਅਤੇ ਉਹਦੇ ਉੱਤੇ ਆਪਾਂ ਉਹਨਾਂ ਦੇ ਬਿਆਨ ਲੈ ਕੇ ਅਤੇ FIR register ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ ਜੀ।
ਸਰ, ਕੋਈ CCTV ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਇਹਨੇ CCTV footage ਵਗੈਰਾ ਹੈਗੇ ਜਿਹੜੇ ਆਪਾਂ ਏਰੀਏ ਦੇ ਖੰਗਾਲ ਰਹੇ ਹਾਂ, ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ ਇਹਦੇ ਵਿੱਚ।
ਸਰ, ਲੱਗਦਾ ਨਹੀਂ ਥਾਣੇ ਦੇ ਲਾਗੇ 100 ਮੀਟਰ ਦੀ ਦੂਰੀ ਤੇ ਏਡੀ ਵੱਡੀ ਵਾਰਦਾਤ ਹੋ ਜਾਂਦੀ ਹੈ, ਕੋਈ ਐਕਸ਼ਨ ਬਣਦਾ ਇਹਦੇ ਤੇ?
ਹਾਂਜੀ, ਇਹਦੇ ਵਿੱਚ ਹੁਣ ਕਰ ਰਹੇ ਹਾਂ ਜੀ, FIR register ਕਰਕੇ ਹੁਣ ਟਰੇਸ ਕਰਾਂਗੇ ਜੀ।